ਵੇਖ ਲਓ ਵੀ ਸਿੱਖ ਜਿੱਥੇ ਵੀ ਜਾਂਦਾ ਹੈ ਨਾ, ਕਿਸੇ ਵੀ ਕੰਟਰੀ 'ਚ ਹੋਵੇ, ਆਪਣਾ ਘਰ ਬਾਅਦ 'ਚ ਬਣਾਉਂਦਾ ਹੈ, ਪਹਿਲਾਂ ਗੁਰੂ ਘਰ ਬਣਾਉਂਦਾ ਹੈ। ਉਹਦਾ ਕਾਰਨ ਕੀ ਹੈ ਕਿ ਗੁਰੂ ਘਰ ਵਿੱਚ ਬੈਠ ਕੇ ਆਪਾਂ ਗੁਰੂ ਦੀ ਗੱਲਾਂ ਕਰਾਂਗੇ, ਗੁਰੂ ਦੇ ਵਿਚਾਰ ਜਦੋਂ ਹੋਵੇਗੀ ਤਾਂ ਸਾਡੇ ਜੀਵਨ ਪਰਿਵਰਤਨ ਆਵੇਗਾ। ਪਰ ਅੱਜ ਵੇਖਣ ਵਿੱਚ ਆ ਰਿਹਾ ਸਾਧ ਸੰਗਤ, ਗੁਰਦੁਆਰੇ ਬਹੁਤ ਬਣ ਰਹੇ ਨੇ। ਹਾਲਾਂਕਿ ਅਕਾਲ ਤਖਤ ਸਾਹਿਬ ਤੋਂ ਹੁਕਮ ਵੀ ਹੈ ਕਿ ਇੱਕ ਪਿੰਡ ਵਿੱਚ ਇੱਕੋ ਗੁਰਦੁਆਰਾ ਹੋਵੇ, ਪਰ ਅਸੀਂ ਕਈ ਵਾਰ ਕੀ ਕਰਦੇ ਹਾਂ, ਆਪਸੀ ਲੜਾਈ ਨੂੰ ਗੁਰੂ ਘਰ 'ਚ ਲੈ ਆਉਂਦੇ ਹਾਂ ਵੀ ਫਲਾਣੀ ਬਰਾਦਰੀ ਦਾ ਪੁੰਛਾਂ ਦਾ ਗੁਰਦੁਆਰਾ ਜੀ, ਇਹ ਲਵਾਣਿਆਂ ਦਾ ਗੁਰਦੁਆਰਾ, ਇਹ ਫਲਾਣੇ ਦਾ ਗੁਰਦੁਆਰਾ। ਗੁਰਦੁਆਰਾ ਵੱਖਰਾ ਬਣ ਜਾਏਗਾ, ਪਰ ਖਿਆਲ ਕਰਨਾ ਉਸ ਤੋਂ ਬਾਅਦ ਜੋ ਗੁਰੂ ਘਰ ਗ੍ਰੰਥੀ ਰੱਖਦੇ ਹਾਂ ਨਾ ਅਸੀਂ, ਜੋ ਗੁਰੂ ਘਰ ਗ੍ਰੰਥੀ ਰੱਖਦੇ ਹਾਂ ਤੇ ਉਸ ਦੀ ਤਨਖਾਹ ਉਹ ਸਰਕਾਰੀ ਸਕੂਲ ਚਪਰਾਸੀ ਥੱਲੇ ਹੁੰਦੀ, ਤੇ ਫਿਰ ਅਸੀਂ ਆਊਟਪੁੱਟ ਲੋੜਦੇ ਹਾਂ ਪ੍ਰਚਾਰ ਹੋਵੇ। ਕੋਸ਼ਿਸ਼ ਕਰੋ ਜਿੱਥੇ ਅੱਜ ਸਾਰੇ ਸੰਗਤਾਂ ਜੁੜ ਕੇ ਬੈਠੀਆਂ ਨੇ, ਕਮ ਸੇ ਕਮ ਜੋ ਗੁਰੂ ਘਰ ਵਿੱਚ ਗ੍ਰੰਥੀ ਹੈ ਉਹ ਤਨਖਾਹ ਵੀਹ ਹਜ਼ਾਰ ਹੋਵੇ। ਉਹਨੇ ਵੀ ਬੱਚੇ ਪਾਲਣੇ ਵੀ ਨੇ, ਪਰਿਵਾਰ ਪਰਿਵਾਰ ਪਾਲਣਾ ਹੈ।
ਜਗਪਾਲ ਸਿੰਘ ਦਾ ਨਾਂ ਲਿਖਿਓ, ਜਗਪਾਲ ਸਿੰਘ।
ਜਦੋਂ ਉਹਨੂੰ ਤਨਖਾਹ ਵਧੀਆ ਮਿਲੇਗੀ ਤੇ ਉਹ ਆਪਣਾ ਬਹੁਤਾ ਸਮਾਂ ਤੁਹਾਡੇ ਬੱਚੇ ਨੂੰ ਸਵਾਰਨ ਤੇ ਲਾਏਗਾ, ਤੁਹਾਡੇ ਬੱਚੇ ਨੂੰ ਗੁਰਬਾਣੀ ਨਾਲ ਜੋੜੇਗਾ, ਪਾਠ ਨਾਲ ਜੋੜੇਗਾ।
ਇਹਨਾਂ ਨੇ ਪਹਿਲਾਂ ਦੋ ਟਾਈਮ ਜੰਮੂ ਡਿਊਟੀ ਵਾਲੇ, ਜਗਪਾਲ ਸਿੰਘ,
ਤੇ ਜੇਕਰ ਉਹਦੀਆਂ ਲੋੜਾਂ ਹੀ ਨਹੀਂ ਪੂਰਨ ਹੋਈਆਂ ਤੇ ਅਸੀਂ ਉਹ ਆਪਣੇ ਬੱਚੇ ਨੂੰ ਸਹੀ ਵਧੀਆ ਦੇ ਹੀ ਨਹੀਂ ਸਕਿਆ ਤੇ ਉਹ ਤੁਹਾਡੇ ਬੱਚਿਆਂ ਬਾਰੇ ਕੀ ਸੋਚੇਗਾ?
ਮਾਸਟਰ ਰਣਵੀਰ ਸਿੰਘ, ਇਹਨਾਂ ਨੂੰ ਇਹ ਫਸਟ ਪ੍ਰਾਇਓਰਟੀ ਲਿਓ।
ਇਸ ਲਈ ਬੇਨਤੀ ਹੈ, ਜਿੱਥੇ ਗੁਰੂ ਘਰ ਵਧੀਆ ਬਣਾ ਰਹੇ ਹੋ, ਮੁਬਾਰਕ ਹੈ, ਉੱਥੇ ਗੁਰੂ ਘਰ ਜਦੋਂ ਗ੍ਰੰਥੀ ਰੱਖੋਗੇ ਤਨਖਾਹ ਹੀ ਵਧੀਆ ਦਿਓ ਉਸ ਨੂੰ, ਤਾਂ ਕਿ ਗੁਰਮਤਿ ਦਾ ਪ੍ਰਚਾਰ ਹੋ। ਕਿਉਂਕਿ ਜੋ ਸਮਾਂ ਚੱਲ ਰਿਹਾ ਨਾ ਸਾਧ ਸੰਗਤ, ਜੰਮੂ ਦੇ ਵਿੱਚ ਵੀ ਕਈ ਥਾਂ ਤੇ ਗੁਰੂ ਘਰ ਬਣੇ ਨੇ ਪਰ ਗ੍ਰੰਥੀ ਨਹੀਂ ਲੱਭ ਰਹੇ। ਉੱਥੇ ਕਈ ਪਿੰਡਾਂ ਵਿੱਚ ਗੁਰੂ ਘਰ ਬਣੇ ਹੋਏ ਨੇ, ਗ੍ਰੰਥੀ ਨਹੀਂ ਮਿਲ ਰਹੇ। ਕਿਉਂ? ਕਿਉਂਕਿ ਅੱਜ ਦੇ ਸਮੇਂ ਵਿੱਚ ਗ੍ਰੰਥੀਆਂ ਦੀ ਹਾਲਤ ਹੈ, ਉਸ ਨੂੰ ਵੇਖ ਕੇ ਕੋਈ ਆਪਣੇ ਬੱਚੇ ਨੂੰ ਗ੍ਰੰਥੀ ਨਹੀਂ ਬਣਾਉਂਦਾ। ਕਿਉਂਕਿ ਐਂਡ ਕੀ ਹੈ ਇਹਦੇ ਵਿੱਚ? ਕੋਈ ਰਿਟਾਇਰਮੈਂਟ ਥੋੜ੍ਹੀ ਹੈ। ਜਿੱਦਾਂ ਸਰੀਰ ਚੱਲਦਾ ਤੇ ਗੁਰਦੁਆਰਾ ਰੱਖਿਆ, ਜਦੋਂ ਸਰੀਰ ਮਾੜਾ ਢਿੱਲਾ ਹੋ ਗਿਆ ਤੇ ਕੱਢ ਦਿੰਦੇ ਆ ਗੁਰਦੁਆਰੇ ਸਾਹਿਬ ਤੋਂ। ਔਰ ਦੂਜੀ ਪ੍ਰੋਬਲਮ ਇਹ ਹੈ ਕਿ ਜਦੋਂ ਕਮੇਟੀਆਂ ਬਦਲਦੀਆਂ ਹਨ ਤੇ ਕਹਿੰਦੇ ਗ੍ਰੰਥੀ ਆਪਣਾ ਹੁਣ ਲਾਓ ਜੀ, ਇਹ ਗ੍ਰੰਥੀ ਠੀਕ ਨਹੀਂ। ਸੋ ਬੇਨਤੀ ਹੈ ਕਿ ਸੋਹਣਾ ਗੁਰੂ ਘਰ ਬਣੇਗਾ, ਗੁਰੂ ਰਹਿਮਤ ਕਰਨਗੇ, ਸਮੂਹ ਸੰਗਤ ਸਹਿਯੋਗ ਨਾਲ। ਉੱਥੇ ਗੁਰੂ ਘਰ ਗ੍ਰੰਥੀ ਜੋ ਰੱਖੋਗੇ ਤੇ ਤਨਖਾਹ ਵਧੀਆ ਦਿਓ ਉਸ ਨੂੰ, ਤਾਂ ਕਿ ਉਹ ਗੁਰੂ ਦੀ ਚਾਕਰੀ ਦੇ ਨਾਲ ਨਾਲ ਤੁਹਾਡੇ ਬੱਚਿਆਂ ਨੂੰ ਗੁਰਮਤਿ ਵਿੱਦਿਆ ਦੇ ਸਕੇ, ਗੁਰਬਾਣੀ ਕੀਰਤਨ ਪੰਜਾਬੀ ਸਿਖਾ ਸਕੇ। ਇਤਨੇ ਵਿਚਾਰ ਪ੍ਰਵਾਨ ਕरें ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤਿਨਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਓ ਬੜੇ ਪਿਆਰ ਨਾਲ ਫਤਿਹ ਸਾਂਝੀ ਕਰੀਏ। ਸਾਰੇ ਹੀ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਧੀਆ ਵਿਚਾਰਾਂ ਮੇਰੇ ਦੋਨਾਂ ਹੀ ਵੀਰਾਂ ਨੇ ਆਪ ਦੇ ਸਾਹਮਣੇ ਰੱਖੀਆਂ ਨੇ। ਮੈਂ ਇੱਕ ਦੋ ਬੇਨਤੀਆਂ ਸੰਗਤ ਦੇ ਚਰਨਾਂ 'ਚ ਕਰਨੀਆਂ ਨੇ। ਜਿਵੇਂ ਵੀਰ ਨੇ ਕਿਹਾ ਕਿ ਗੁਰੂ ਘਰ ਵੱਡੇ ਬਣਾਉਣਾ ਇਹ ਬਹੁਤ ਮਾਣ ਵਾਲੀ ਗੱਲ ਹੈ। ਪਰ ਭਾਈ ਗੁਰਦਾਸ ਜੀ ਦੀ ਇੱਕ ਬੜੇ ਪਿਆਰੇ ਬਚਨ ਆਉਂਦੇ ਨੇ, ਜੈਸੇ ਸੱਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏ ਕਾ। ਅਸੀਂ ਕੇਵਲ ਬਿਲਡਿੰਗਾਂ ਹੀ ਨਹੀਂ ਉਸਾਰਨੀਆਂ, ਉਹਦੇ ਵਿੱਚੋਂ ਗਿਆਨ ਵੀ ਹਾਸਲ ਕਰਨਾ ਹੈ। ਤੇ ਉਹਦੇ ਲਈ ਕੀ ਚਾਹੀਦਾ ਹੈ? ਹੁਣੇ ਮੇਰੇ ਵੀਰ ਜੀ ਦੱਸ ਕੇ ਗਏ ਕਿ ਇੱਕ ਸੁਚੱਜਾ ਗ੍ਰੰਥੀ, ਇੱਕ ਸੁਚੱਜਾ ਗ੍ਰੰਥੀ ਜਿਹਨੂੰ ਪੂਰੇ ਗੁਰੂ ਗ੍ਰੰਥ ਸਾਹਿਬ ਦਾ ਗਿਆਨ ਹੋਵੇ, ਉਹ ਕੇਵਲ ਤੇ ਕੇਵਲ ਆਪਣੇ ਪਰਿਵਾਰ ਨੂੰ ਪਾਲਣ ਲਈ ਨਹੀਂ, ਆਪਣੀ ਕੌਮ ਦੀ ਚੜ੍ਹਦੀ ਕਲਾ ਲਈ ਕਾਰਜ ਕਰੇ। ਗ੍ਰੰਥੀ ਦਾ ਕਾਰਜ ਇਹ ਨਹੀਂ ਵੀ ਸਵੇਰ ਨੂੰ ਮੁਖਵਾਕ ਲੈ ਲਿਆ, ਨਿਤਨੇਮ ਹੋ ਗਿਆ, ਕਥਾ ਕੀਰਤਨ ਵਿਚਾਰਾਂ ਹੋਈਆਂ, ਅਰਦਾਸਾਂ ਤੋਂ ਬਾਅਦ ਕਰਨੇ। ਗ੍ਰੰਥੀ ਦਾ ਕਾਰਜ ਹੈ ਆਪਣੀ ਕੌਮ ਦੀ ਚੜ੍ਹਦੀ ਕਲਾ ਲਈ ਕਾਰਜ ਕਰਨੇ। ਤੇ ਉਹਦੇ ਲਈ ਕੀ ਚਾਹੀਦਾ ਸਾਨੂੰ? ਸੁਚੱਜਾ ਗ੍ਰੰਥੀ। ਹੁਣੇ ਵੀਰ ਜੀ ਦੱਸ ਕੇ ਗਏ ਨੇ। ਪਰ ਮੈਂ ਇੱਕ ਬੇਨਤੀ ਹੋਰ ਸੰਗਤ ਦੇ ਚਰਨਾਂ 'ਚ ਕਰਨੀ ਹੈ ਕਿ ਇਹ ਅਸੀਂ ਆਪ ਵੀ ਯਤਨ ਕਰਨਾ, ਇਕੱਲਾ ਗ੍ਰੰਥੀ ਤੇ ਨਹੀਂ ਸੁੱਟ ਦੇਣਾ ਸਾਰਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਨਾਨਕ ਸਾਹਿਬ ਮਹਾਰਾਜ ਕੇਵਲ ਗ੍ਰੰਥੀ ਦੇ ਗੁਰੂ ਨਹੀਂ, ਉਹ ਸਾਡੇ ਸਾਰਿਆਂ ਦੇ ਸਾਂਝੇ ਨੇ। ਸਭੇ ਸਾਂਝੀ ਵਾਲ ਸਦਾਇ, ਉਹ ਸਾਰਿਆਂ ਦੇ ਗੁਰੂ ਨੇ। ਤਾਂ ਹੀ ਜਦੋਂ ਅਸੀਂ ਅਰਦਾਸ ਕਰਦੇ ਹਾਂ ਨਾ, ਤੇ ਇੱਕ ਬਚਨ ਬੜਾ ਪਿਆਰਾ ਪੜ੍ਹਦੇ ਹਾਂ ਅਰਦਾਸ ਤੋਂ ਬਾਅਦ, ਨਾਨਕ ਨਾਮ ਤੇਰੇ ਭਾਣੇ। ਅਸੀਂ ਕਦੇ ਇਹ ਨਹੀਂ ਕਹਿੰਦੇ ਵੀ ਕੇਵਲ ਸਿੱਖਾਂ ਦਾ ਭਲਾ। ਕਦੇ ਸ਼ਬਦ ਵਰਤਿਆ? ਸ਼ਬਦ ਵਰਤਦੇ ਹਾਂ ਸਰਬੱਤ ਦਾ ਭਲਾ, ਇਹਦੇ ਚ ਸਾਰੇ ਆ ਜਾਂਦੇ ਨੇ। ਤੇ ਉਹਦੇ ਲਈ ਜ਼ਰੂਰੀ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕੇਵਲ ਮੱਥਾ ਨਾ ਟੇਕੀਏ, ਉਹਨਾਂ ਦੀ ਗੱਲ ਨੂੰ ਮੰਨੀਏ ਵੀ। ਆਪ ਸਾਰਿਆਂ ਨੇ ਅੱਜ ਪਹਿਲਾ ਕਦਮ ਜੋ ਬਿਲਡਿੰਗ ਦੀ ਉਸਾਰੀ ਦਾ ਆਰੰਭ ਕੀਤਾ ਹੈ, ਉਹਦੇ ਵਿੱਚ ਬਹੁਤ ਹੀ ਪਤਵੰਤੇ ਸੱਜਣਾ ਨੇ ਆਪਣੇ ਵਿਚਾਰ ਆਪ ਨਾਲ ਸਾਂਝੇ ਕੀਤੇ। ਦਾਸ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਦਾ ਸਿੱਖ ਮਿਸ਼ਨ ਜੰਮੂ ਕਸ਼ਮੀਰ ਵਿਖੇ ਲਗਾਇਆ ਹੋਇਆ ਪ੍ਰਚਾਰਕ, ਤੇ ਅਸੀਂ ਸਿੱਖ ਮਿਸ਼ਨ ਜੰਮੂ ਕਸ਼ਮੀਰ ਵੱਲੋਂ ਆਪ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ, ਧਰਮ ਪ੍ਰਚਾਰ ਕਮੇਟੀ ਵੱਲੋਂ ਵਧਾਈ ਦਿੰਦੇ ਹਾਂ। ਨਾਲ ਇੱਕ ਬੇਨਤੀ ਸਾਰੀ ਹੀ ਸੰਗਤ ਨੂੰ ਤੇ ਖਾਸ ਕਰ ਪ੍ਰਬੰਧਕਾਂ ਨੂੰ ਕਿ ਜਿਵੇਂ ਉਸਾਰੀ ਦੇ ਕਾਰਜ ਲਈ ਵੀਰ ਜੀ ਨੇ ਦੱਸਿਆ ਕਿ ਮਾਇਆ ਦੀ ਸਹਾਇਤਾ ਹੁੰਦੀ ਹੈ, ਸੋ ਬੇਨਤੀ ਹੈ ਪ੍ਰਬੰਧਕਾਂ ਨੂੰ ਖਾਸ ਕਰਕੇ ਕਿ ਆਪਣੇ ਗੁਰਦੁਆਰਾ ਸਾਹਿਬ ਦੇ ਇੱਕ ਲੈਟਰ ਪੈਡ ਦੇ ਉੱਤੇ ਇੱਕ ਐਪਲੀਕੇਸ਼ਨ ਧਰਮ ਪ੍ਰਚਾਰ ਕਮੇਟੀ ਦੇ ਨਾਮ ਉੱਤੇ ਲਿਖ ਕੇ ਦਿੱਤੀ ਜਾਵੇ ਕਿ ਅਸੀਂ ਬਿਲਡਿੰਗ ਦੀ ਉਸਾਰੀ ਕਰ ਰਹੇ ਹਾਂ ਤੇ ਸਾਡੀ ਜਥਾ ਸ਼ਕਤ ਜਿਹੜੀ ਹੈ ਉਹ ਜਿਤਨਾ ਹੋ ਸਕੇ ਮਾਇਆ ਦੀ ਸਹਾਇਤਾ ਕੀਤੀ ਜਾਏ। ਸਾਡੇ ਨਾਲ ਵੀਰ ਤਰਨਜੀਤ ਸਿੰਘ ਜੀ ਰਿਕਾਰਡ ਕੀਪਰ ਬੈਠੇ ਨੇ, ਉਹਨਾਂ ਨੂੰ ਮੈਂ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਾਂਗਾ ਕਿ ਉਹ ਐਪਲੀਕੇਸ਼ਨ ਜਿਹੜੀ ਹੈ ਲਿਖ ਕੇ ਦੇ ਦਿਓ, ਤਾਂ ਜੋ ਧਰਮ ਪ੍ਰਚਾਰ ਕਮੇਟੀ ਵੱਲੋਂ ਧਰਮ ਦੇ ਇਹਨਾਂ ਕਾਰਜਾਂ ਲਈ ਜਿਤਨੀ ਜਥਾ ਸ਼ਕਤ ਸਹਾਇਤਾ ਹੋ ਸਕਦੀ ਹੈ ਉਹ ਕੀਤੀ ਜਾਵੇਗੀ। ਆਪ ਸਾਰੀ ਸੰਗਤ ਨੂੰ ਫਿਰ ਅੰਤ ਦੇ ਵਿੱਚ ਬਹੁਤ ਬਹੁਤ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।